ست سری اکال ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਥਾਰ ਗੱਡੀ ਲੈਣ।
ਥਾਰ ਗੱਡੀ ਲੈਣ, ਹੈ ਨਾ?
ਹਾਂਜੀ।
ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਥੰਬਨੇਲ ਤੋਂ ਤੇ ਪਤਾ ਲੱਗ ਈ ਗਿਆ ਹੋਣਾ ਕਿ ਅਸੀਂ ਅੱਜ ਕਿੱਥੇ ਚੱਲੇ ਆਂ। ਤੇ ਅਸੀਂ ਬੜੇ ਦਿਨਾਂ ਦਾ ਪਲਾਨ ਕਰਨ ਡਏ ਸੀ, ਹੈ ਨਾ ਸਰਤਾਜ?
ਹਾਂਜੀ।
ਅਸੀਂ ਬੜੇ ਦਿਨਾਂ ਦਾ ਪਲਾਨ ਕਰਨ ਡਏ ਸੀ ਕਿ ਅਸੀਂ ਜਾਵਾਂਗੇ ਤੇ ਹੁਣ ਅੱਜ ਸਾਡੀ ਤਿਆਰੀ ਆ। ਤੇ ਸਰਤਾਜ, ਕਿੰਨੇ ਵਜੇ ਜਾਣਾ ਅਸੀਂ ਇੱਥੋਂ? 9 ਵਜੇ, ਹੈ ਨਾ? 9 ਵਜੇ ਅਸੀਂ ਇੱਥੋਂ ਚੱਲੇ ਆਂ। ਤੇ ਕਿੰਨੇ ਦਿਨ ਹੋ ਗਏ ਸਰਤਾਜ ਕਹਿਣ ਡਿਆ ਸੀ ਕਿ ਪਾਪਾ ਗੱਡੀ ਲੈਣ ਚੱਲੀਏ, ਗੱਡੀ ਲੈਣ ਚੱਲੀਏ, ਤੇ ਅੱਜ ਉਹ ਦਿਨ ਆ ਗਿਆ ਕਿ ਅਸੀਂ ਚੱਲੇ ਆਂ ਸਰਤਾਜ ਦੀ ਫੇਵਰੇਟ ਤੇ ਮਨਪਸੰਦ ਗੱਡੀ ਲੈਣ, ਹੈ ਨਾ ਸਰਤਾਜ?
ਹਾਂਜੀ।
ਕਿਹੜੀ ਗੱਡੀ ਲੈ ਕੇ ਆਉਣੀ?
ਥਾਰ।
ਥਾਰ ਲੈ ਕੇ ਆਉਣੀ ਅੱਜ ਅਸੀਂ। ਤੇ ਥਾਰ ਗੱਡੀ ਲੈਣ ਚੱਲੇ ਆਂ। ਤੇ ਅਸੀਂ ਉੱਥੇ ਜਾ ਕੇ ਵਲੌਗ ਬਣਾਈਏ ਕਿ ਇੱਥੇ ਬਣਾ ਦਈਏ ਸਾਰਾ? ਇੱਥੇ ਬਣਾ ਦਈਏ, ਹੈ ਨਾ? ਅਸੀਂ ਅੱਜ ਇੱਥੇ ਬਣਾਵਾਂਗੇ ਵਲੌਗ। ਤੇ ਅਸੀਂ ਚੱਲੇ ਆਂ ਥਾਰ ਗੱਡੀ ਲੈਣ। ਤੇ ਜਿਹਨੂੰ ਵੀ ਗੱਡੀ ਪਸੰਦ ਆਊਗੀ ਤੇ ਉਹ ਸਾਨੂੰ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਿਓ। ਸਰਤਾਜ, ਕਿਹੜੇ ਰੰਗ ਦੀ ਲਿਆਉਣੀ ਅਸੀਂ ਥਾਰ ਗੱਡੀ?
ਬਲੈਕ।
ਬਲੈਕ ਨਹੀਂ, ਰੈੱਡ।
ਠੀਕ।
ਰੈੱਡ ਲਿਆਵਾਂਗੇ। ਬਲੈਕ ਤਾਂ ਸਾਰੇ ਲੈਂਦੇ, ਹੈ ਨਾ? ਕਿ ਬਲੈਕ ਲੈਣੀ ਆ?
ਬਲੈਕ। ਰੈੱਡ।
ਹੈਂ?
ਰੈੱਡ ਹੀ ਆ।
ਰੈੱਡ ਲਿਆਉਣੀ ਆ? ਚਲੋ ਜੀ, ਸਰਤਾਜ ਗਿਆ ਜੇ ਮੰਨ, ਕਹਿੰਦਾ ਵੀ ਥਾਰ ਗੱਡੀ ਲੈਣੀ ਆ ਤੇ ਲੈਣੀ ਆ ਰੈੱਡ ਕਲਰ ਦੀ। ਤੇ ਫੇਰ ਤਾਜ ਸਾਨੂੰ ਕੀ ਖਵਾਊਂਗਾ ਜਦੋਂ ਤੇਰੀ ਗੱਡੀ ਆਊਗੀ ਥਾਰ? ਫੇਰ ਕਾਹਦੀ ਪਾਰਟੀ ਕਰਨੀ? ਕਿਹੜੀ ਚੀਜ਼ ਖਵਾਊਂਗਾ? ਸਮੋਸੇ, ਬਰਗਰ, ਪੇਸਟੀ, ਪੀਜ਼ਾ, ਕੀ ਖਵਾਊਂਗਾ ਤੂੰ ਦੱਸ? ਤੇਰੀ ਜਿਹੜੀ ਫੇਵਰੇਟ ਚੀਜ਼ ਆ ਉਹ ਮੈਨੂੰ ਦੱਸ, ਕੀ ਖਵਾਊਂ?
ਪੀਜ਼ਾ।
ਪੀਜ਼ਾ? ਜਿਹੜਾ ਤੈਨੂੰ ਪਸੰਦ ਆ ਉਹ ਸਾਨੂੰ ਖਵਾਈਂ ਗੇ। ਸਾਡੀ ਪਸੰਦ ਵੀ ਪੁੱਛਿਆ ਕਰਨਾ ਵੀ ਤੁਹਾਡੀ ਕੀ ਪਸੰਦ ਆ ਪਾਪਾ ਜੀ। ਹੈਂ?
ਕੀ ਪਸੰਦ?
ਮੈਨੂੰ ਬਰਗਰ। ਹੈਂ? ਗੱਡੀ ਤੇਰੀ ਆਉਣੀ ਆ ਤੇ ਪਾਰਟੀ ਜਿਹੜੀ ਆ ਉਹ ਵੀ ਤੂੰ ਹੀ ਕਰੂੰਗਾ?
ਨਾ।
ਫੇਰ ਇਹ ਗੱਲ ਥੋੜ੍ਹੀ ਆ।
ਗੱਡੀ ਤੇਰੀ ਆਊਗੀ ਤੇ ਪਾਰਟੀ ਵੀ ਤੂੰ ਕਰੂੰਗਾ। ਹੈਂ? ਫੇਰ ਪੱਕਾ ਬਰਗਰ ਖਵਾਊਂਗਾ?
ਖਵਾ ਦਾਂਗੇ।
ਅਸੀਂ ਫੇਰ ਜਾਵਾਂਗੇ اوتھے ਸਪਾਈਸੀ ਤੇ, ਹੈ ਨਾ? ਸਪਾਈਸੀ ਤੇ ਜਾਵਾਂਗੇ, اوتھے ਫੇਰ ਤਾਜ ਸਾਨੂੰ ਖਵਾਊਗਾ ਬਰਗਰ। ਅੱਜ ਪਾਰਟੀ ਹੋਊਗੀ ਤਾਜ ਵੱਲੋਂ, ਕਿਉਂਕਿ ਗੱਡੀ ਇਹਦੀ ਆਉਣੀ ਆ। ਤੇ ਫੇਰ ਗੱਡੀ ਇਹਦੀ ਆਊਗੀ ਤੇ ਸਾਨੂੰ ਇਹ ਬਰਗਰ ਵੀ ਖਵਾਊਗਾ ਤੇ نال سانوں ਕੋਲਡ ਡਰਿੰਕ ਲੈ ਕੇ ਦਊਗਾ। جداں ایہہ کہندا ہوندا نا، مینوں ਕੋਲਡ ਡਰਿੰਕ وی لے کے دیو نال، تے ایہہ وی فیر سانوں ਕੋਲਡ ਡਰਿੰਕ ਲੈ ਕੇ ਦਊਗਾ۔ تے اج ਗਰਮੀ وی بڑی آ، اوداں بدل ہویا تے پر ਗਰਮੀ بہت زیادہ وا۔ تے ਸਰਤਾਜ ਦੇ ਨਾਲ ہن جانا ای پینا۔ ਸਰਤਾਜ ਜੀ، کی کہنا چاہو گے کہ اج دن ودھیا وا؟ ہیں؟ ایں نوں ویکھو نا، ایں نوں دسو۔ اج دن ودھیا ہے نا؟ ਸਰਤਾਜ ਦੀ ਗੱਡੀ لیاؤن واسطے اج دا دن جیہڑا وا بہت ودھیا وا۔ دن اج ہیگا وا ਸੋਮਵਾਰ، ہے نا؟ تے اج ای اسیں گڈی لیا کے فیر اوتھوں گڈی دا نئیں اسیں ولاگ بناؤنا، اسیں ایتھے سدھا ای گڈی وکھاواں گے ساریاں نوں، ہے نا تاج؟ تے گڈی ویکھ کے تسیں سارے جنے فیر تاج نوں مبارکاں دیو۔ ਸਰਤਾਜ ਜੀ، ٹھیک کہ نئیں؟
ٹھیک۔
سارے جنے ਸਰਤਾਜ نوں دیو مبارکاں وی گڈی لے تی ਸਰਤਾਜ نے۔ تے فیر تاج گڈی چلاؤگا۔ تاج، چلاؤں گا گڈی؟ ہاں، گڈی چلاؤگا۔ تے فیر گڈی چلاؤگا تے سانوں ودھیا لگو وی ساڈا کاکا گڈی چلاؤن ڈیا، ہے نا؟ تے چلو ہن فیر اگلا ولاگ گڈی لیا کے بناواں گے۔ جدوں گڈی گھرے لیاواں گے، اودوں اسیں ولاگ بناواں گے۔ تے ہن اسیں چلے آں گڈی لین واسطے، تے تسیں کرو ویٹ، تے اسیں گڈی لے کے تے فیر سدھا ای ہن تہانوں وکھاواں گے کہ گڈی لے آنتی آ۔ ٹھیک آ ਸਰਤਾਜ؟ چلو جی، ہن تہانوں ملدے آں گڈی لیا کے۔ لو جی، اسیں لے آنتی آ گڈی تے ہن تہانوں وکھالدے آں گڈی۔ تے گڈی اسیں لے کے آئے آں ریڈ کلر دی۔ تے کنے دن ہو گئے سی تے اج واہگرو دی کرپا ہوئی آ، اسیں لے کے آئے فیر تھار گڈی۔ تے تہانوں وکھاؤندے آں تھار ਗੱਡੀ۔ تے تسیں ایہہ دسیو کہ کداں دی لگی تھار ਗੱਡੀ، تے ودھ توں ودھ کمنٹ کریو تے ودھ توں ودھ شیئر کریو۔ تے ایہہ آ جی ساڈے ਸਰਤਾਜ ਦੀ ਮਨਪਸੰਦ ਥਾਰ ਗੱਡੀ۔
ਹੁਣ ਜੋ ਖਾਧੀ ਰੋਟੀ ਜਾਰੀ ਕਰਨੀ। ਪੰਜ ਲਾਈਆਂ ਰੋਟੀਆਂ 50।